ਚਲੋ ਜਾ ਕੇ ਮੰਧੇਲੀ ਨੂੰ ਇੱਧਰ
ਅੱਛਾ,
ਕੋਈ ਨਹੀਂ ਸੜਕਾਂ ਦਾ ਕੰਮ ਹੋਇਆ।
ਨਹੀਂ ਮਿਲਦਾ ਮੁਲਦਾ ਹੈ ਤੁਹਾਡਾ ਐਮਐਲਏ?
ਉਹ ਮਿਲਦਾ, ਉਹ ਮਿਲਦਾ ਐ ਮਿਲਣ ਨੂੰ ਕੀ ਕਹਿਣਾ, ਮਿਲਦੇ ਤਾਂ ਸਾਰੇ ਹੀ ਹੈ, ਕੋਈ ਨੇਤਾ ਜੇ ਮਿਲਦਾ ਹੀ ਹੈ ਤੇ ਪਰ ਜਿਹੜਾ ਸੜਕਾਂ ਦਾ ਕੰਮ ਉਹ ਨਹੀਂ ਹੋਇਆ।
ਅੱਛਾ। ਹੂੰ ਹੂੰ। ਅੱਛਾ।
ਕਿਹੜੀਆਂ ਕਿਹੜੀਆਂ ਸੜਕਾਂ ਜੀ ਆਪਣੇ?
ਆਪ ਇੱਕ ਉਹਦਾ ਵੀ ਰਾਊਟ ਵਾਲੀ ਸੜਕ ਆ, ਡੇੜੇ ਖੱਟੇ ਆ ਜੀ, ਲੋਪੋ ਵਾਲੇ ਤੋਂ ਜਿਹੜੀ ਮੱਧਣੀ ਨੂੰ ਜਾਂਦੀ ਉਹ ਵੇਖ ਲਓ, ਜਾਂ ਸੰਤਾਂ ਦੇ ਪਿੰਡ ਨੂੰ ਜਾਂਦੀ ਆ
ਹੂੰ ਹੂੰ ਹੂੰ।
ਤੇ ਇੱਕ ਆਪਣੇ ਆਹ ਆਪਣੇ ਐਮਐਲਏ ਸਾਹਿਬ ਪਹਿਲਾਂ ਵਾਲੇ ਭਾਗੀ ਵਾਲੇ, ਉਹਨਾਂ ਦੇ ਬਾਰ ਮੂਹਰੇ ਵੀ ਹੈ,
ਚਾਰੇ ਉੱਥੇ ਵੀ ਇੱਧਰ ਰਾਊ ਸਾਲ ਹੋ ਗਿਆ।
ਤੇ ਇੱਕ ਗਊਸ਼ਾਲਾ ਅੱਗੇ ਵੀ ਹੈ ਸੜਕ।
ਹਾਂ ਜੀ,
ਅੱਛਾ, ਤੇ ਜਿਵੇਂ ਹੁਣ ਤੁਸੀਂ ਦੱਸਿਆ ਵੀ ਮਿਲਦਾ ਤਾਂ ਮਿਲਦਾ ਐਮਐਲਏ ਸਾਰਿਆਂ ਨੂੰ ਆ, ਤੇ ਉੱਥੋਂ ਜਿਹੜੇ ਸੜਕਾਂ ਦਾ ਕੰਮ ਨਹੀਂ ਹੋਇਆ, ਜਿਹੜੇ ਬਾਕੀ ਕੰਮ ਕਾਜ ਆ?
ਹਾਂ। ਸੜਕਾਂ ਦਾ ਕੰਮ ਤਾਂ ਤਾਂ ਨਹੀਂ ਹੁੰਦਾ ਜੇ ਮੰਤਰੀ ਪੈਸੇ ਦਊ ਤਾਂ ਤਾਂ ਹੀ ਹੋਊ।
ਅੱਛਾ, ਵੀ ਪੈਸੇ ਨਹੀਂ ਮਿਲ ਰਹੇ ਇਹਨਾਂ ਨੂੰ।
ਪੈਸੇ ਨਹੀਂ ਮਿਲਦੇ ਇਹਨਾਂ ਨੂੰ, ਉਹ ਤਾਂ ਆਪਦਾ ਹੀ ਕੰਮ ਹੈ।
ਅੱਛਾ।
ਜੇ ਮੰਤਰੀ ਪੈਸੇ ਦਊਗਾ ਖਜ਼ਾਨੇ 'ਚੋਂ ਤਾਂ ਤਾਂ ਹੀ ਸੜਕਾਂ ਦਾ ਕੰਮ ਹੋਊ।
ਹੂੰ। ਹਾਂ।
ਇਹ ਤਾਂ ਕਾਂਗਰਸ ਨੂੰ ਤੇ ਅਕਾਲੀਆਂ ਨੂੰ ਕਹੀ ਜਾਂਦੇ ਥੁੱਕ ਨਾਲ ਜੋੜਦੇ ਆ, ਥੁੱਕ ਨਾਲ ਵੀ ਨਹੀਂ ਜੋੜਦੇ ਸੜਕਾਂ।
ਅੱਛਾ, ਤੇ ਹੁਣ ਫਿਰ ਜਦੋਂ ਹੁਣ ਫਿਰ ਇਲੈਕਸ਼ਨ ਆਉਂਦੇ ਆ, ਨੇੜੇ ਆਗਾ, ਇਹਨਾਂ ਦਾ ਵੀ ਟਾਈਮ ਨੇੜੇ ਆਉਂਦਾ, ਫਿਰ ਕੀ ਲੱਗਦਾ ਵੋਟਾਂ 'ਚ ਕਿਹੋ ਜਿਹਾ ਭਵਿੱਖ ਹੋਊ ਇਹਨਾਂ ਦਾ?
ਹਾਂ ਹਾਂ ਜੀ, ਭਵਿੱਖ ਮਾੜਾ ਹੀ ਹੋਊ ਜੀ।
ਮਾੜਾ ਹੀ ਹੋਊ?
ਹਾਂ,
ਕਿਉਂ ਹੈ, ਕਿਉਂ ਲੱਗਦਾ?
ਕੰਮ ਨਹੀਂ ਹੋਇਆ।
ਅੱਛਾ, ਠੀਕ ਆ।
ਹਾਂ ਜੀ,
ਕੀ ਨਾਮ ਕੀ ਆ ਬਾਪੂ ਤੁਹਾਡਾ?
ਬਾਬਾ ਗੇਲਾ।
ਬਾਬਾ ਗੇਲਾ। ਆਓ ਆਪਾਂ ਰਣਸੀਂਹ ਕਲਾਂ ਤੋਂ ਆ।
ਹਾਂਜੀ ਹਾਂਜੀ
ਅੱਛਾ ਬਈ, ਜਿਵੇਂ ਹੁਣ ਆਪਾਂ ਤੁਹਾਡੇ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਜੀ ਦੀ ਗੱਲ ਕਰਦੇ ਸੀ, ਤੇ ਵੀ ਕਿਵੇਂ ਲੱਗਦੇ ਆ ਕੰਮਕਾਰ ਉਹਨਾਂ ਦੇ ਤੁਹਾਨੂੰ?
ਹਾਂਜੀ। ਦੇਖੋ, ਜ਼ਿਆਦਾ ਤਾਂ ਸਾਨੂੰ ਸਿਆਸਤ ਦੇ ਵਿੱਚ ਇੰਟਰਸਟ ਹੈ ਨਹੀਂ ਤੇ ਪਰ ਜੇ ਹੁਣ ਉਹਨਾਂ ਦੀ ਕਾਰਗੁਜ਼ਾਰੀ ਜੇ ਤਾਂ ਚੰਗੀ ਹੋਈ ਤਾਂ ਲੋਕ ਦੁਬਾਰਾ ਉਹਨਾਂ ਨੂੰ ਲਿਆ ਦੇਣਗੇ, ਤੇ ਨਹੀਂ ਫਿਰ ਲੋਕਾਂ ਨੇ ਜਿਹੜਾ ਕੁਛ ਕਰਨਾ ਕਰ ਹੀ ਦੇਣਾ ਜੀ।
ਹਾਂ। ਹੂੰ। ਨਹੀਂ, ਹੁਣ ਤੱਕ ਦੀ ਕਾਰਗੁਜ਼ਾਰੀ ਕਿਹੋ ਜਿਹੀ ਲੱਗਦੀ ਆ? ਤੁਸੀਂ ਇਲਾਕੇ ਦੇ ਵਿੱਚ ਰਹਿੰਦੇ ਹੋ, ਨਾਲ ਜੋ ਤੁਹਾਡਾ ਪਿੰਡ ਆ ਰਣਸੀਂਹ ਕਲਾਂ ਵੀ ਹਨਾ, ਨਿਹਾਲ ਸਿੰਘ ਹਲਕੇ 'ਚ ਹੀ ਆਉਂਦਾ, ਤੇ ਐਮਐਲਏ ਵੀ ਤੁਹਾਡੇ ਇਹੀ ਹੈਗੇ, ਤੇ ਜਿਵੇਂ ਹੁਣ ਸੜਕਾਂ ਸੁੜਕਾਂ ਦਾ ਕੰਮ ਆ ਜਾਂ ਹੋਰ ਜਿਹੜੇ ਐਮਐਲਏ ਦੇ ਕੰਮ ਆਗੇ, ਤੁਹਾਨੂੰ ਕੀ ਲੱਗਦਾ ਵੀ ਕਿੰਨੇ ਕੁ ਕੰਮ ਆ ਜਿਹੜੇ ਹੁਣ ਤਾਈਂ ਕਰਤੇ ਆ ਐਮਐਲਏ ਸਾਹਿਬ ਨੇ?
ਨਿਹਾਲ ਸਿੰਘ ਵਾਲੇ ਜੀ। ਹਾਂਜੀ ਹਾਂਜੀ। ਪਰ ਇਹਨਾਂ ਦੇ ਜਿੰਨਾ ਕਿ ਇਹਨਾਂ ਦੀ ਪਾਵਰ ਆ ਜੀ, ਉਹਨਾਂ ਕੁ ਕਰੀ ਜਾਂਦੇ ਆ, ਪਰ ਜ਼ਿਆਦਾ ਇਹਨਾਂ ਨੂੰ ਪਿੱਛੋਂ ਜਿਹੜਾ ਕੋਈ ਮਿਲੂਗਾ ਤਾਂ ਫੇਰ ਹੀ ਚੱਲੂਗਾ।
ਹੂੰ ਹੂੰ।
ਡੱਕਾ ਨਹੀਂ ਕੀਤਾ ਸਿੱਧਾ ਤੋਂ ਡਰਦੇ ਲਾਸਟ ਨਹੀਂ।
ਹਾਂਜੀ।
ਅੱਛਾ, ਇੱਕ ਬਾਈ ਉਹ ਹੈਗਾ, ਮਤਲਬ ਬੋਲਦਾ ਤਾਂ ਹੈ ਬਾਈ, ਆਪਾਂ ਗੱਲਬਾਤ ਕਰਦੇ ਹਾਂ ਬਾਈ ਨੂੰ।
ਹਾਂ ਨਹੀਂ ਜਿਹੜਾ ਮਿਲਦਾ ਹੀ ਨਹੀਂ।
ਬਾਈ ਆਓਗੇ ਮਾੜਾ ਜਿਹਾ, ਕੀ ਨਾਂ ਕੀ ਆ ਬਾਈ ਦਾ?
ਪਰਮਜੀਤ ਸਿੰਘ ਜੀ।
ਅੱਛਾ ਬਾਈ, ਤੁਸੀਂ ਪਿੱਛੇ ਬੋਲ ਰਹੇ ਸੀ, ਮੈਂ ਚਾਹੁੰਦਾ ਵੀ ਤੁਸੀਂ ਜ਼ਰੂਰ ਦੱਸੋ ਵੀ ਕੀ ਕਹਿੰਦੇ ਸੀਗੇ ਤੁਸੀਂ?
ਡੱਕਾ ਨਹੀਂ ਕੀਤਾ ਬਾਈ ਉਹਨੇ ਯਾਰ।
ਕਿਉਂ ਬਾਈ, ਐਂ ਕਿਉਂ ਲੱਗਦਾ ਯਾਰ?
ਉਹ ਕੀਤਾ ਹੀ ਨਹੀਂ, ਆਉਂਦੇ ਨਹੀਂ ਇੱਥੇ, ਆਉਂਦਾ ਕਿੱਥੇ ਆ ਉਹ ਮਾਰ।
ਮੈਂ ਤਾਂ ਬਾਈ ਨਾਲ ਇੱਕ ਨਾਲ ਗੱਲ ਕਰਦਾ ਸੀ, ਉਹ ਕਹਿੰਦੇ ਵੀ ਮਿਲਦਾ ਗਾ ਵਧੀਆ।
ਜੇ ਬਾਈ ਉਹ ਮਿਲਦਾ ਉਹ ਜਿਹੜਾ ਕਹਿੰਦਾ ਹੁਣ ਉਹ, ਮੈਂ ਤਾਂ ਉਹ ਕਦੇ ਕਿਤੇ ਖੜਾ ਨਹੀਂ ਵੇਖੇਗਾ ਉਹ।
ਅੱਛਾ।
ਹਾਂ, ਡੱਕਾ ਨਹੀਂ ਕੀਤਾ ਸਾਡੇ ਮੰਡੀ 'ਚ, ਦਿਖਾਓ ਕੀ ਕੀਤਾ ਉਹਨੇ।
ਹੂੰ।
ਆਉਂਦੇ ਹੀ ਨਹੀਂ, ਰੁਪਈਏ ਬਣਾ ਲਏ, ਬਾਹਰ ਚੜ ਗਿਆ, ਕੋਠੀਆਂ ਲਈ ਬੈਠੇ ਲੜੇ ਜਿੱਥੇ।
ਅੱਛਾ
ਹਾਂ, ਦਿਖਾਓ ਪੰਜ ਪੈਸੇ ਦਾ ਮੰਡੀ 'ਚ ਕੰਮ ਕੀਤਾ ਉਹਨੇ, ਦਿਖਾਓ, ਅਸੀਂ ਦੇਣਦਾਰ ਆ। ਅਸੀਂ ਵੋਟਾਂ ਪਾਈਆਂ ਉਹਨੂੰ, ਆਮ ਪਾਰਟੀ ਪਾਈਆਂ ਵੋਟਾਂ ਅਸੀਂ।
ਬਾਈ, ਜਿਵੇਂ ਹੁਣ ਹੂੰ। ਅੱਛਾ।
ਅਸੀਂ ਕਿਸੇ ਪਾਰਟੀ ਵਿਰੁੱਧ ਹੈ ਨਹੀਂ ਕਿ ਵੀ ਕਿਸੇ ਪਾਰਟੀ ਨਾਲ, ਕਾਂਗਰਸ ਨਾਲ, ਅਕਾਲੀਆਂ ਨਾਲ, ਕਿਸੇ ਨਾਲ ਨਹੀਂ ਗੇ।
ਹਾਂ
ਪਰ ਇਹ ਵੋਟਾਂ ਪਾਈਆਂ ਅਸੀਂ ਭਗਵੰਤ ਮਾਨ ਦੇ ਮੂੰਹ ਦੇ ਕੰਮ ਕਰਾਉਣਗੇ।
ਹਾਂ।
ਡੱਕਾ ਨਹੀਂ ਕੀਤਾ ਬਾਈ ਉਹਨੇ।
ਕੀ ਕੰਮ ਨਹੀਂ ਕੀਤੇ? ਕਿਹੜੇ ਕਿਹੜੇ ਕੰਮ ਅਧੂਰੇ ਆ?
ਕੁਛ ਵੀ ਨਹੀਂ ਕੀਤਾ ਹੀ, ਕੁਛ ਨਹੀਂ ਕੀਤਾ ਹੀ, ਕੁਛ ਨਹੀਂ ਕੀ ਕੀਤਾ, ਕੁਛ ਵੀ ਨਹੀਂ ਕੀਤਾ ਮੰਡੀ 'ਚ ਸਾਡੇ 'ਚ ਨਾ।
ਕੀ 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 ਲੱਗਦਾ ਤੁਹਾਨੂੰ ਵੀ ਕੀ ਕੰਮ? ਹੂੰ।
ਕੁਛ ਨਹੀਂ ਕੀਤਾ ਇਹਨੇ, 1 ਰੁਪਈਏ ਦਾ ਕੰਮ ਨਹੀਂ ਕੀਤਾ। ਮੂੰਹ ਤੇ ਸਾਡੇ ਸਾਹਮਣੇ ਖੜ ਕੇ ਕਹਿੰਦੇ ਸੀ ਤੇ।
ਅੱਛਾ।
ਹਾਂ, ਅਸੀਂ ਕਿਸੇ ਪਾਰਟੀ ਨਾਲ ਨਹੀਂ ਸਾਡੇ ਕੋਈ ਲੈਣਾ ਦੇਣਾ ਨਹੀਂਗਾ, ਪਰ ਇਹਨੇ ਸਾਡੇ ਇੱਥੇ ਕੰਮ ਮੰਡੀ ਦੇ ਵਿੱਚ ਕੋਈ ਨਹੀਂ ਕੀਤਾ ਗਾ।
ਪਰ ਬਈ ਇਹ ਤਾਂ ਕਹਿੰਦੇ ਸੀ ਵੀ ਅਸੀਂ ਬਦਲਾਅ ਲਿਆ ਦਿਆਂਗੇ।
ਆਹ ਸੜਕ ਬਣੀ ਜਾਂਦੀ ਆ, ਇੱਥੇ ਕਿੰਨੀਆਂ ਮੌਤਾਂ ਹੋਈਆਂ।
ਹਾਂ ਹਾਂ।
ਪਰ ਉਹਦਾ ਮੁੰਡਾ ਕਬੱਡੀ ਪਲੇਅਰ ਸੀ, ਉਹ ਮਰਿਆ ਆ।
ਅੱਛਾ।
ਪਿੱਛੇ ਜਾਂ ਦੋ ਪਾਈਪਾਂ ਡਿੱਗੀਆਂ ਉੱਤੇ, ਆਪਣਾ ਮੀਆਂ ਬੀਬੀ ਦੋ ਮਰ ਗਏ।
ਹੂੰ।
ਆਹ ਸੜਕ ਦਾ ਲੋਕ ਕੀ ਹਾਲ, ਬੁਰਾ ਹਾਲ ਆ। ਧਰਨਾ ਲੱਗਾ, ਜਾ ਕੇ ਵੇਖ ਲਓ, ਮੌਜੂਦਾ ਹੈਗਾ ਧਰਨਾ ਹੁਣ।
ਅੱਛਾ। ਤੇ ਬਈ ਫਿਰ ਜਿਵੇਂ ਹੁਣ ਤੇ ਵਿੱਚ ਦੀ ਬਈ ਉਹ ਕਹਿੰਦੇ ਆ, ਆਪਦੇ ਮਤਲਬ ਪੱਖ ਰੱਖਦੇ ਆ ਜਾਂ ਅਸੀਂ ਪੁੱਛਦੇ ਸੀ, ਉਹ ਕਹਿੰਦੇ ਵੀ ਮਿਲਦਾ ਤਾਂ ਹੈ ਉਹਨਾਂ ਨੂੰ, ਗਾਹਾਂ ਤੋਂ ਪੈਸਾ ਨਹੀਂ ਮਿਲਦਾ ਤਾਂ ਨਹੀਂ ਉਹ ਮਤਲਬ ਵੀ ਕਰਦੇ।
ਭਾਈ ਪੈਸਾ ਮੰਗੂਗਾ ਭਗਵੰਤ ਮਾਨ ਤੋਂ ਫੇਰ ਹੀ ਦਊਗਾ, ਖਬਰ ਕਿੰਨੇ ਕੁ ਦਿੱਤੇ ਹੋਣਗੇ ਉਹਨੇ।
ਅੱਛਾ।
ਸਾਡੇ ਕਿਹੜਾ ਸਾਹਮਣੇ ਦਿੱਤੇ ਆ, ਮੰਗੇ ਆ ਉਹਨੇ।
ਹੂੰ।
ਸਾਨੂੰ ਤਾਂ ਇਹਨਾਂ ਵਧੀਆ ਮੰਡੀ 'ਚ ਕੰਮ 1 ਰੁਪਈਏ ਦਾ ਨਹੀਂ ਕਰਾਇਆ ਉਹਨੇ।
ਅੱਛਾ। ਤੇ ਫਿਰ ਆਉਣ ਵਾਲੀਆਂ ਵੋਟਾਂ 'ਚ ਕੀ ਭਵਿੱਖ ਲੱਗਦਾ?
ਦਿਖਾਵੇ ਕਿਹੜਾ ਕਰਾਵੇ? ਅਸੀਂ ਤਾਂ ਇੱਕ ਵੋਟ ਨਹੀਂ ਪਾਉਣੀ ਬਾਈ ਉਹਨੂੰ, ਅਸੀਂ ਨਹੀਂ ਪਾਉਣੀ ਪਾਉਣੀ ਪਹਿਲਾਂ ਪਾਈਆਂ ਨਾ ਜਮਾਂ ਨਹੀਂ ਬਾਈ।
ਪਹਿਲਾਂ ਪਾਈਆਂ ਸੀ ਬਈ, ਐਂ ਤਾਂ ਨਹੀਂ ਵੀ ਹੋਰ ਪਾਰਟੀ ਦਾ ਬੰਦਾ?
ਆਪਾਂ ਗੁਰਦੁਆਰੇ ਨੂੰ ਸਹੁੰ ਖਾ ਕੇ ਕਹਿੰਦੇ ਆਪਾਂ ਕਿਸੇ ਪਾਰਟੀ ਦੇ ਬੰਦੇ ਨੂੰ ਜਿੱਥੇ ਮਰਜ਼ੀ ਸਹੁੰ ਖਾ ਲਓ, ਸਹੁੰ ਖਾਣ ਨੂੰ ਤਿਆਰ ਆ।
ਹੈਂ? ਸਹੀ ਗੱਲ, ਸਹੀ ਗੱਲ। ਹਾਂ ਹਾਂ
ਆਪਾਂ ਕਿਸੇ ਦੀ ਸਹੁੰ ਖਾ ਲਓ, ਸਹੁੰ ਖਾਣ ਨੂੰ ਤਿਆਰ ਆ।
ਹਾਂ।
ਆਪਾਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ।
ਅੱਛਾ
ਜਿਹੜਾ ਡਰਾਈਵਰੀ ਕਰਦਾ, ਗੱਡੀ ਚਲਾਉਣੀ ਆ, ਪੈਸੇ ਲਿਆਉਣੇ, ਖਾਣਾ ਬਾਈ। ਸਾਨੂੰ ਨੇ ਕਿ ਹੁਣ ਡੱਕਾ ਨਹੀਂ ਕਰਦੇ ਇਹ ਬਾਈ।
ਅੱਛਾ
ਜਿੱਥੇ ਕੋ ਮੈਂ ਜਿੱਥੇ ਕੋ 50 ਬੰਦੇ ਕੋ ਉੱਧਰ ਕਹਿ ਦੇਣਾ ਵੀ ਡੱਕਾ ਨਹੀਂ ਕੀਤਾ ਬਾਈ।
ਅੱਛਾ। ਜਿਵੇਂ ਬਾਈ ਡਰਾਈਵਰੀ ਦਾ ਕੰਮ ਆ ਤੁਹਾਡਾ, ਤੁਸੀਂ ਪੂਰਾ ਪੰਜਾਬ ਘੁੰਮਦੇ ਹੋਵੋਗੇ, ਜਿਹੜੀਆਂ ਸੜਕਾਂ ਦਾ ਬੁਰਾ ਹਾਲ ਆ ਉਹ ਤੁਹਾਡੇ ਵਾਲੇ ਇੱਥੇ ਏਰੀਏ 'ਚ ਹੀ ਬੁਰਾ ਹਾਲ ਆ ਜਿਵੇਂ ਤੁਸੀਂ ਦੱਸਦੇ ਹੋ, ਜਾਂ
ਹਾਂਜੀ
ਸਾਰੇ ਹੀ ਆ।
ਪੂਰੇ ਪੰਜਾਬ ਦੇ ਵਿੱਚ ਹੀ ਹੈਗਾ?
ਬਾਈ, ਸਾਡੇ ਏਰੀਏ 'ਚ ਬੁਰਾ ਹਾਲ ਆ। ਇੱਥੋਂ ਲੱਗ ਜਾ ਭਾਗੀ ਕੇ ਤੱਕਰ ਜਾ ਕੇ ਵੇਖਦਾ ਕੀ ਹਾਲ ਆ। ਉਹ ਜਿਹੜੀ ਮੁੱਖ ਮੰਤਰੀ ਆਪਣਾ ਐਮਐਲਏ ਸੀ, ਐਮਐਲਏ ਆਪਣੀ ਕਾਂਗਰਸ ਪਾਰਟੀ ਦੀ, ਉਹਦੇ ਬਾਹਰ 'ਚ ਜਾ ਕੇ ਵੇਖੋ ਕੀ ਹਾਲ ਆ।
ਹਾਂ। ਹੂੰ
ਉਹਨੇ ਨਹੀਂ ਬਣਾਈ ਸੜਕ, ਇਹਨਾਂ ਨੇ ਬਣਾਉਣੀ ਕਾਹਦੀ?
ਹੂੰ।
ਉਹਨੇ ਆਪ ਨਹੀਂ ਬਣਾਈ, ਫੌਜੀ ਦੇ ਬਾਹਰ ਤੇ ਏਡੇ ਏਡੇ ਟੋਏ ਪਏ ਦੇ, ਉਹਨੇ ਨਹੀਂ ਬਣਾਈ।
ਹਾਂ। ਕੀ ਕਾਰਨ ਕੀ ਲੱਗਦਾ ਬਈ ਇਹਨਾਂ ਦਾ?
ਕੀ ਪਤਾ ਇਹਨਾਂ ਨੂੰ ਪਤਾ ਜੀ, ਖਾਈ ਜਾਂਦੇ ਲੁੱਟ ਲੁੱਟ ਕੇ, ਡੱਕਾ ਨਹੀਂ ਕਿਸੇ ਪੱਲੇ ਪਾਉਂਦੇ ਬਾਈ ਇਹ।
ਅੱਛਾ ਅੱਛਾ, ਠੀਕ ਆ ਬਈ। ਮਤਲਬ ਵੀ ਕਹਿਣਾ ਚਾਹੁੰਦੇ ਕਿ ਉਮੀਦਾਂ ਵਾਲੀਆਂ ਸੀਗੀਆਂ ਵੀ ਉਹ ਉਮੀਦਾਂ ਪੂਰੀਆਂ ਨਹੀਂ ਹੋਈਆਂ।
ਉਮੀਦਾਂ ਬਹੁਤ ਸੀ, ਟੁੱਟ ਗਈਆਂ।
ਆਇਆ ਸਪੋਰਟ ਕੀਤੀ ਸੀ ਆਮ ਆਦਮੀ ਪਾਰਟੀ ਨੂੰ?
ਕੀਤੀ ਆ,
ਕਿੰਨੀ ਕੁ ਸਪੋਰਟ ਕੀਤੀ ਆ?
ਬਹੁਤ ਕੀਤੀ ਆ।
ਤੇ ਹੁਣ ਫਿਰ ਜਦੋਂ ਸਪੋਰਟ ਇੰਨੀ ਕੀਤੀ ਹੋਵੇ ਦਿਲੋਂ, ਉਮੀਦਾਂ ਹੋਣ, ਹੁਣ ਤੁਹਾਡੀਆਂ ਉਮੀਦਾਂ ਜਾਂ ਪੂਰੀਆਂ ਹੁੰਦੀਆਂ ਲੱਗਦੀਆਂ? ਹਜੇ ਤਾਂ ਪਿਆ ਸਾਲ ਸਵਾ ਸਾਲ ਇਹਨਾਂ ਦਾ।
ਨਹੀਂ,
ਕਿਉਂ ਐਂ ਕਿਉਂ ਲੱਗਦਾ ਗਾ? ਹਜੇ ਹੋ ਸਕਦਾ ਪੈਸੇ ਪੂਸੇ ਆ ਜਾਣ।
ਕੋਈ ਕਹਿ ਨਹੀਂ ਸਕਦਾ।
ਅੱਛਾ। ਊਂ ਯਾਰੀ ਵੀ ਹੈ ਫਿਰ ਹੁਣ, ਯਾਰੀ ਵੀ ਹੈਗੀ ਹੈਗੀ ਐਮਐਲਏ।
ਇਸ ਤੋਂ ਅਗਲੀ ਸਪੋਰਟ ਫਿਰ ਆਮ ਪਾਰਟੀ ਨੂੰ ਹੋਊਗੀ।
ਯਾਰੀ ਵੀ ਦੋਸਤ ਵੀ ਮੇਰਾ ਇਹੀ ਕਿ ਸਮਝੂਗਾ।
ਅੱਛਾ ਅੱਛਾ।
ਹਾਂ, ਆਪਣੀ ਗੱਲ ਨੂੰ ਦੋਨੇ ਪਾਸੇ ਲਾ ਕੇ ਸਮਝੂਗਾ ਉਹ।
ਹਾਂ।
ਠੀਕ ਹੈ ਨਾ? ਕਹਿਣਾ ਨਹੀਂ ਚਾਹੁੰਦਾ ਮੈਂ ਬਸ।
ਅੱਛਾ। ਤੇ ਫਿਰ ਹੁਣ ਅੱਗੇ ਅੱਗੇ ਕੀ ਭਵਿੱਖ ਲੱਗਦਾ ਇਹਨਾਂ ਦਾ?
ਅੱਗੇ ਉਹ ਦੇਖਾਂਗੇ ਮੌਕਾ ਸਮਾਂ।
ਅੱਛਾ ਅੱਛਾ।
ਹਾਂ,
ਕੀ ਲੱਗਦਾ ਫਿਰ ਵੀ ਬਣੂ ਸਰਕਾਰ, ਦੁਬਾਰੇ ਬਣਾ ਜਾਣਗੇ ਕਿ ਨਹੀਂ?
ਨਹੀਂ, ਮੈਂ ਤੈਨੂੰ ਇੱਕੋ ਕਹਤਾ ਵੀ ਕਹਿ ਨਹੀਂ ਸਕਦਾ।
ਅੱਛਾ, ਖੁੱਲਦਾ ਨਹੀਂ। ਕੀ ਕੀ ਕੰਮ ਕੀਤੇ ਆ ਤੂੰ?
ਕੰਮ ਕੰਮ ਤਾਂ ਬਾਈ ਉਹ ਐਮਐਲਏ ਆ ਵਿਚਾਰਾ, ਉਹਦੇ ਕੋਲ ਵੀ ਮਹਿਕਮਾ ਹੋਵੇ ਕੋਈ, ਸਾਰਾ ਕੁਝ ਕਰਾ ਦੇ।
ਹਾਂ।
ਜਦੋਂ ਨਹੀਂ, ਪਾਵਰ ਤਾਂ ਬਹੁਤ ਆ ਜਿੱਥੇ ਮੰਤਰੀ ਹੋਵੇ।
ਐਮਐਲਏ ਵੀ ਬਈ ਛੋਟੀ ਪਾਵਰ ਨਹੀਂ ਹੁੰਦੀ ਹੈ ਬਹੁਤ। ਹਾਂ।
ਜੇ
ਫਿਰ ਕੀ ਵੀ ਜਿਹੜੇ ਹੁਣ ਮੰਤਰੀ ਨਹੀਂ ਹੁੰਦੇ, ਹੁਣ ਸਾਰਿਆਂ ਨੂੰ ਤਾਂ ਮੰਤਰੀ ਬਣਾਇਆ ਨਹੀਂ ਜਾ ਸਕਦਾ। ਜਿਹੜਾ ਐਮਐਲਏ ਆਪਾਂ ਚੁਣਦੇ ਹਾਂ, ਕੰਮ ਵਾਸਤੇ ਹੀ ਚੁਣਦੇ ਹਾਂ।
ਬਾਈ ਇਹਦਾ ਹੱਕ ਸੀ ਬਣਾਉਣ ਦਾ ਇਹਨੂੰ, ਇਹਨੂੰ ਬਣਾਇਆ ਨਹੀਂ ਵਿਚਾਰੇ ਨੂੰ।
ਹਾਂ। ਅੱਛਾ
ਜੇ ਮੰਤਰੀ ਹੁੰਦਾ ਲਾਜ਼ਮੀ ਕੁਛ ਨਾ ਕੁਛ ਕਰਦਾ ਗਾ।
ਅੱਛਾ।
ਫਿਰ ਹੁਣ ਫਿਰ ਗਾਹਾਂ ਨੂੰ ਫਿਰ ਜਿਤਾ ਕੇ ਫਿਰ ਮੰਤਰੀ ਬਣਾਓ ਫਿਰ।
ਹੁਣ ਤੂੰ ਮੈਂ ਇੱਥੇ ਸਾਡੀਆਂ ਗੱਡੀਆਂ ਖੜੀਆਂ, ਸਾਨੂੰ ਕੋਈ ਰੋਕ ਟੋਕ ਨਹੀਂ।
ਹਾਂ। ਅੱਛਾ।
ਹਾਂ, ਨਾਲੇ ਸਰਕਾਰੀ ਕੰਧ ਨਾਲ ਖੜੇ ਹਾਂ ਅਸੀਂ, ਸਾਨੂੰ ਕੋਈ ਰੋਕ ਟੋਕ ਨਹੀਂ, ਉਹਦੀ ਵਜ੍ਹਾ ਹੀ
ਹਾਂ। ਅੱਛਾ।
ਪਹਿਲਾਂ ਰੋਕ ਟੋਕ ਸੀਗੀ?
ਹੈ।
ਪਹਿਲਾਂ ਹੋਰ ਸਰਕਾਰਾਂ 'ਚ ਹੁੰਦੀ ਆ ਰੋਕ ਟੋਕ ਤੁਹਾਨੂੰ?
ਪਹਿਲਾਂ ਰੋਕ ਟੋਕ।
ਪਹਿਲਾਂ ਜਿਵੇਂ ਬਗਾਰ ਲੈਣ ਉਹ ਹੋ ਗਿਆ, ਜਿਵੇਂ ਮਾੜਾ ਮੋਟਾ ਹੋਈ ਜਾਂਦਾ ਸੀ, ਤੈਨੂੰ ਪਤਾ।
ਨਹੀਂ, ਬਗਾਰਾਂ ਵਾਲਾ ਕੰਮ ਤਾਂ ਖੈਰ ਜਦੋਂ ਸੁਣਦੇ ਹੁੰਦੇ ਸੀ ਉਹ ਬਹੁਤ ਪੁਰਾਣੀਆਂ ਗੱਲਾਂ ਸੀ।
ਨਹੀਂ ਹੁਣ ਤਾਂ ਹੁਣ ਨਹੀਂ ਹੁਣ ਤਾਂ ਹੈ, ਹੁਣ ਤਾਂ ਹੈ ਨਹੀਂ।
ਅੱਜ ਕੱਲ੍ਹ ਤਾਂ ਮੈਨੂੰ ਨਹੀਂ ਲੱਗਦਾ ਵੀ ਬਗਾਰ ਬਗੂਰ ਵਾਲਾ ਕੋਈ ਬਚ ਐਨ। ਅੱਛਾ।
ਹੁਣ ਤਾਂ ਘੱਟੋ ਘੱਟ ਮੈਂ ਕਹਿੰਦਾ 10 ਸਾਲ ਹੋ ਗਏ ਗੱਡੀ ਨਹੀਂ ਬਗਾਰ ਤੇ ਗਈ।
ਅੱਛਾ, ਤੇ ਫਿਰ ਤੁਹਾਨੂੰ ਐਂ ਕਿਉਂ ਲੱਗਦਾ ਵੀ ਇਹ ਉਹਦੀ ਵਜ੍ਹਾ ਕਰਕੇ ਹੀ ਆ ਭਾਈ ਜੀ?
ਉਹ ਬਾਈ ਹੁੰਦਾ ਹੀ ਆ, ਸਾਡੇ ਇਲਾਕੇ ਦਾ ਬੰਦਾ ਯਾਰ, ਹੁੰਦਾ ਹੀ ਆ, ਹੌਸਲਾ ਹੀ ਹੁੰਦਾ।
ਹਾਂ, ਤੇ ਪਾਰਟੀ ਦਾ ਬੰਦਾ ਤਾਂ ਹੀ ਸਪੋਰਟ ਕਰਦੇ ਹੋਣੇ।
ਨਹੀਂ ਨਹੀਂ, ਪਾਲਟੀ ਪੂਲਟੀ ਨਹੀਂ ਗੱਲ, ਅੱਗੇ ਸੀ ਕਾਲੀ ਸੀ ਕੱਟੜ, ਐਕਟੀ ਇਹਨੂੰ ਪਾਈਆਂ ਸ਼ਰੇਆਮ।
ਹਾਂ। ਅੱਛਾ। ਅੱਛਾ, ਤੇ ਫਿਰ ਹੁਣ ਗਾਹਾਂ ਨੂੰ?
ਹਾਂ, ਸਾਨੂੰ ਵੀ ਪਾਵਾਂਗੇ ਯਾਰ।
ਅੱਛਾ, ਤੇ ਸੜਕਾਂ ਸੁੜਕਾਂ ਤਾਂ ਨਾਲੇ ਕਹਿੰਦੇ ਵੀ ਬੁਰਾ ਹਾਲ ਆ।
ਹਾਂ, ਸੜਕਾਂ ਸਾਰੀਆਂ ਬਣਵਾ ਦੇਣੀਆਂ ਆਪਾਂ ਕਹਿ ਕੇ, ਸੜਕਾਂ ਇੱਕ ਇੱਕ ਤੋਂ ਲੈ ਕੇ ਧੁਰ ਤਾਈਂ ਸਾਰੀਆਂ ਬਣਵਾ ਦੇਣੀਆਂ।
ਅੱਛਾ। ਆ ਬਾਈ ਮੈਨੂੰ ਦੱਸ ਰਹੇ ਸੀ ਇੱਕ ਹੁਣੀ ਥੋੜੇ ਜਿਹੇ ਭਾਵੁਕ ਹੋਏ ਵੀ, ਉਹ ਕਹਿੰਦੇ ਵੀ ਇੱਥੇ ਵੀ ਸੜਕ ਦੀ ਵਜ੍ਹਾ ਕਰਕੇ ਇੱਕ ਬਹੁਤ ਵਧੀਆ ਨੌਜਵਾਨ ਕਬੱਡੀ ਖਿਡਾਰੀ ਸੀ ਜਿਹਦੀ ਮਤਲਬ ਵੀ ਮੌਤ ਹੋਈ।
ਉਹ ਆਏਂ ਤਾਂ ਹੁਣ ਬਾਈ ਥੋੜੀ ਠੀਕ ਆ, ਚਲੋ ਮਾੜੀ ਗੱਲ ਹੋਈ, ਉਹ ਵੀ ਮਾੜੀ ਗੱਲ ਆ।
ਹਾਂ।
ਕੀ ਪਤਾ ਕੀ ਕਾਰਨ ਹੋਇਆ ਵਿਚਾਰੇ ਨਾਲ ਕੀ ਵਾਪਰਿਆ ਹਨਾ, ਇਹ ਤਾਂ ਪ੍ਰਮਾਤਮਾ ਜਾਣਦਾ ਹਨਾ।
ਹਾਂ। ਹਾਂ।
ਕੋਈ ਨਹੀਂ, ਕਰਾਵਾਂਗੇ, ਕਹਿ ਦਿੰਨੇ ਆਪਾਂ।
ਅੱਛਾ।
ਹਾਂ, ਇੱਥੇ ਹਾਜ਼ਰ ਹੁੰਦੇ ਆ 24 ਘੰਟੇ, ਜਦੋਂ ਮਰਜ਼ੀ ਜਾਓ, ਦਰਵਾਜ਼ੇ ਖੁੱਲੇ ਆ ਜਦੋਂ।
ਠੀਕ ਆ, ਹੈਗਾ ਦਫ਼ਤਰ ਉਹਨਾਂ ਦਾ ਇੱਥੇ?
ਹਾਂ, ਇੱਥੇ ਆਵੇ ਆਪਣਾ ਭਾਗੀ ਵਾਲੇ ਰੋਡ ਤੇ, ਜਦੋਂ ਮਰਜ਼ੀ ਜਾਓ, ਇੱਕ ਮੈਂਬਰ ਤੁਹਾਨੂੰ ਉਹਨਾਂ ਦਾ ਮਿਲੂਗਾ ਹੀ ਮਿਲੂਗਾ।
ਠੀਕ ਆ। ਠੀਕ ਆ।
ਜਦੋਂ ਮਰਜ਼ੀ ਜਾ ਵੜੋ, 12 ਵਜੇ ਜਾ ਵੜੋ, 2 ਵਜੇ ਜਾ ਵੜੋ, ਦੁਪਹਿਰੇ ਜਾ ਵੜੋ, ਆਥਣੇ ਜਾ ਵੜੋ, ਮਿਲੂਗਾ ਤੁਹਾਨੂੰ ਮੈਂਬਰ ਇੱਕ।
ਹੂੰ। ਠੀਕ ਆ, ਠੀਕ।
ਹਾਂ।
ਕਿਵੇਂ ਬਾਈ ਤੁਸੀਂ ਸਾਡੇ ਲਈ ਵਧੀਆ ਕੀਤਾ ਤੇ ਇੱਕ ਜਿਵੇਂ ਬਾਈ ਨੇ ਦੱਸਿਆ ਹਨਾ, ਕਹਿੰਦਾ ਵੀ ਕੰਮ ਕਰਦੇ ਆ ਵੀ ਮੰਤਰੀ ਹੋਣਾ ਚਾਹੀਦਾ ਸੀ ਫੇਰ ਕੰਮ ਹੁੰਦਾ। ਹੁਣ ਇਹ ਗੱਲ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ, ਉਹ ਜ਼ਰੂਰ ਹਨਾ ਆਪਦੀ ਰਾਏ ਜਿਹੜੀ ਉਹ ਕਮੈਂਟਾਂ ਦੇ ਨਾਲ ਨਾਲ ਸਾਂਝੀ ਜ਼ਰੂਰ ਕਰਦੇ ਜਾਇਓ। ਬਾਕੀ ਹੋਰ ਬਾਈਆਂ ਨਾਲ ਆਪਾਂ ਮਿਲਦੇ ਆਂ, ਗੱਲਬਾਤ ਕਰਦੇ ਆਂ ਤੇ ਜਾਣਦੇ ਆਂ ਉਹਨਾਂ ਤੋਂ ਵੀ ਕੀ ਮਾਹੌਲ ਹੈਗਾ ਇੱਥੇ।
ਤਾਂ ਬਹੁਤ ਵਧੀਆ ਜਨਰੇਟ ਹੋਈ ਆ।
ਨਾਲੇ ਕਹੀ ਜਾਂਦੇ ਹੋ।